ਜਦੋਂ ਕਪਿਲ ਸ਼ਰਮਾ ਦੇ ਰੈਸਟੋਰੈਂਟ ਦੇ ਉੱਪਰ ਗੋਲੀਆਂ ਚੱਲਦੀਆਂ ਨੇ ਤੇ ਗੋਦੀ ਮੀਡੀਆ ਵਾਲੇ ਖਬਰ ਛਾਪਦੇ ਨੇ ਕਿ ਇਹ ਕੰਮ ਖਾਲਿਸਤਾਨੀਆਂ ਦਾ ਹੈਗਾ ਵੇ, ਤੇ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਇਹ ਖਬਰ ਛਾਪੀ ਜਾਂਦੀ ਏ। ਉਸ ਤੋਂ ਬਾਅਦ ਬੀਜੇਪੀ IT cell ਵਾਲੇ ਤੇ ਅੰਧ ਭਗਤ ਐਕਟਿਵ ਹੋ ਕੇ ਸਿੱਖਾਂ ਨੂੰ ਤੇ ਖਾਲਿਸਤਾਨੀਆਂ ਨੂੰ ਲੈਫਟ, ਰਾਈਟ, ਸੈਂਟਰ ਟਰੋਲ ਕਰਦੇ ਹੈਗੇ ਨੇ। ਅੱਜ ਇੱਕ ਖਬਰ ਸਾਹਮਣੇ ਆਈ ਕਿ ਏਅਰ ਇੰਡੀਆ ਦਾ ਜਿਹੜਾ ਪਲੇਨ ਅਹਿਮਦਾਬਾਦ ਦੇ ਅੰਦਰ ਕ੍ਰੈਸ਼ ਹੋਇਆ ਸੀ, ਉਹਦੀ ਪ੍ਰੀਲਿਮਿਨਰੀ ਰਿਪੋਰਟ ਸਾਹਮਣੇ ਆਈ। ਉਹ ਕਹਿੰਦੇ ਨੇ ਦੋਨੋਂ ਇੰਜਨ ਦੇ ਅੰਦਰ ਫਿਊਲ ਜਾਣਾ ਬੰਦ ਹੋ ਗਿਆ ਸੀ ਤੇ ਇੱਕ ਪਾਇਲਟ ਦੂਜੇ ਪਾਇਲਟ ਨੂੰ ਪੁੱਛ ਰਿਹਾ ਵੇ ਕਿ ਭਾਈ, why did you cut it off? ਹੁਣ ਮੰਨ ਲਓ ਇਹ ਪਾਇਲਟ ਕੋਈ ਸਿੱਖ ਹੁੰਦਾ ਜਾਂ ਕੋਈ ਮੁਸਲਮਾਨ ਹੁੰਦਾ ਤੇ ਇਹਨਾਂ ਨੇ ਤੇ ਸਾਫ਼ ਇਲਜ਼ਾਮ ਲਗਾ ਦੇਣਾ ਸੀ ਕਿ ਇਹ ਕੰਮ ਖਾਲਿਸਤਾਨੀਆਂ ਦਾ ਹੈਗਾ ਜਾਂ ਇਹ ਕੰਮ ਮੁਸਲਮਾਨਾਂ ਦਾ ਹੈਗਾ। ਤੇ ਗੋਦੀ ਮੀਡੀਆ ਇਸ ਤਰ੍ਹਾਂ ਹੇਟਰਡ ਫੈਲਾਉਂਦੀ ਹੈਗੀ ਹੈ ਕੰਟਰੀ ਦੇ ਅੰਦਰ। ਨਾ ਹਿੰਦੂ ਮਾੜਾ ਵੇ, ਨਾ ਸਿੱਖ ਮਾੜਾ ਵੇ, ਨਾ ਮੁਸਲਮਾਨ ਮਾੜਾ ਵੇ, ਨਾ ਕ੍ਰਿਸਚਨ ਮਾੜਾ ਵੇ, ਸਿਰਫ ਮਾੜੇ ਹੈਗੇ ਨੇ ਇਹ ਗੋਦੀ ਮੀਡੀਆ ਵਾਲੇ। ਵਾਹਿਗੁਰੂ। ਜਦੋਂ ਕਪਿਲ ਸ਼ਰਮਾ ਦੇ ਰੈਸਟੋਰੈਂਟ ਦੇ ਉੱਪਰ ਗੋਲੀਆਂ ਚੱਲਦੀਆਂ ਨੇ ਤੇ ਗੋਦੀ ਮੀਡੀਆ ਵਾਲੇ ਖਬਰ ਛਾਪਦੇ ਨੇ ਕਿ ਇਹ ਕੰਮ ਖਾਲਿਸਤਾਨੀਆਂ ਦਾ ਹੈਗਾ ਵੇ, ਤੇ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਇਹ ਖਬਰ ਛਾਪੀ ਜਾਂਦੀ ਏ। ਉਸ ਤੋਂ ਬਾਅਦ ਬੀਜੇਪੀ IT cell ਵਾਲੇ ਤੇ ਅੰਧ ਭਗਤ ਐਕਟਿਵ ਹੋ ਕੇ ਸਿੱਖਾਂ ਨੂੰ ਤੇ ਖਾਲਿਸਤਾਨੀਆਂ ਨੂੰ ਲੈਫਟ, ਰਾਈਟ, ਸੈਂਟਰ ਟਰੋਲ ਕਰਦੇ ਹੈਗੇ ਨੇ। ਅੱਜ ਇੱਕ ਖਬਰ ਸਾਹਮਣੇ ਆਈ ਕਿ ਏਅਰ ਇੰਡੀਆ ਦਾ ਜਿਹੜਾ ਪਲੇਨ ਅਹਿਮਦਾਬਾਦ ਦੇ ਅੰਦਰ ਕ੍ਰੈਸ਼ ਹੋਇਆ ਸੀ, ਉਹਦੀ ਪ੍ਰੀਲਿਮਿਨਰੀ ਰਿਪੋਰਟ ਸਾਹਮਣੇ ਆਈ। ਉਹ ਕਹਿੰਦੇ ਨੇ ਦੋਨੋਂ ਇੰਜਨ ਦੇ ਅੰਦਰ ਫਿਊਲ ਜਾਣਾ ਬੰਦ ਹੋ ਗਿਆ ਸੀ ਤੇ ਇੱਕ ਪਾਇਲਟ ਦੂਜੇ ਪਾਇਲਟ ਨੂੰ ਪੁੱਛ ਰਿਹਾ ਵੇ ਕਿ ਭਾਈ, why did you cut it off? ਹੁਣ ਮੰਨ ਲਓ ਇਹ ਪਾਇਲਟ ਕੋਈ ਸਿੱਖ ਹੁੰਦਾ ਜਾਂ ਕੋਈ ਮੁਸਲਮਾਨ ਹੁੰਦਾ ਤੇ ਇਹਨਾਂ ਨੇ ਤੇ ਸਾਫ਼ ਇਲਜ਼ਾਮ ਲਗਾ ਦੇਣਾ ਸੀ ਕਿ ਇਹ ਕੰਮ ਖਾਲਿਸਤਾਨੀਆਂ ਦਾ ਹੈਗਾ ਜਾਂ ਇਹ ਕੰਮ ਮੁਸਲਮਾਨਾਂ ਦਾ ਹੈਗਾ। ਤੇ ਗੋਦੀ ਮੀਡੀਆ ਇਸ ਤਰ੍ਹਾਂ ਹੇਟਰਡ ਫੈਲਾਉਂਦੀ ਹੈਗੀ ਹੈ ਕੰਟਰੀ ਦੇ ਅੰਦਰ। ਨਾ ਹਿੰਦੂ ਮਾੜਾ ਵੇ, ਨਾ ਸਿੱਖ ਮਾੜਾ ਵੇ, ਨਾ ਮੁਸਲਮਾਨ ਮਾੜਾ ਵੇ, ਨਾ ਕ੍ਰਿਸਚਨ ਮਾੜਾ ਵੇ, ਸਿਰਫ ਮਾੜੇ ਹੈਗੇ ਨੇ ਇਹ ਗੋਦੀ ਮੀਡੀਆ ਵਾਲੇ। ਵਾਹਿਗੁਰੂ। ਜਦੋਂ ਕਪਿਲ ਸ਼ਰਮਾ ਦੇ ਰੈਸਟੋਰੈਂਟ ਦੇ ਉੱਪਰ ਗੋਲੀਆਂ ਚੱਲਦੀਆਂ ਨੇ ਤੇ ਗੋਦੀ ਮੀਡੀਆ ਵਾਲੇ ਖਬਰ ਛਾਪਦੇ ਨੇ ਕਿ ਇਹ ਕੰਮ ਖਾਲਿਸਤਾਨੀਆਂ ਦਾ ਹੈਗਾ ਵੇ, ਤੇ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਇਹ ਖਬਰ ਛਾਪੀ ਜਾਂਦੀ ਏ। ਉਸ ਤੋਂ ਬਾਅਦ ਬੀਜੇਪੀ IT cell ਵਾਲੇ ਤੇ ਅੰਧ ਭਗਤ ਐਕਟਿਵ ਹੋ ਕੇ ਸਿੱਖਾਂ ਨੂੰ ਤੇ ਖਾਲਿਸਤਾਨੀਆਂ ਨੂੰ ਲੈਫਟ, ਰਾਈਟ, ਸੈਂਟਰ ਟਰੋਲ ਕਰਦੇ ਹੈਗੇ ਨੇ। ਅੱਜ ਇੱਕ ਖਬਰ ਸਾਹਮਣੇ ਆਈ ਕਿ ਏਅਰ ਇੰਡੀਆ ਦਾ ਜਿਹੜਾ ਪਲੇਨ ਅਹਿਮਦਾਬਾਦ ਦੇ ਅੰਦਰ ਕ੍ਰੈਸ਼ ਹੋਇਆ ਸੀ, ਉਹਦੀ ਪ੍ਰੀਲਿਮਿਨਰੀ ਰਿਪੋਰਟ ਸਾਹਮਣੇ ਆਈ। ਉਹ ਕਹਿੰਦੇ ਨੇ ਦੋਨੋਂ ਇੰਜਨ ਦੇ ਅੰਦਰ ਫਿਊਲ ਜਾਣਾ ਬੰਦ ਹੋ ਗਿਆ ਸੀ ਤੇ ਇੱਕ ਪਾਇਲਟ ਦੂਜੇ ਪਾਇਲਟ ਨੂੰ ਪੁੱਛ ਰਿਹਾ ਵੇ ਕਿ ਭਾਈ, why did you cut it off? ਹੁਣ ਮੰਨ ਲਓ ਇਹ ਪਾਇਲਟ ਕੋਈ ਸਿੱਖ ਹੁੰਦਾ ਜਾਂ ਕੋਈ ਮੁਸਲਮਾਨ ਹੁੰਦਾ ਤੇ ਇਹਨਾਂ ਨੇ ਤੇ ਸਾਫ਼ ਇਲਜ਼ਾਮ ਲਗਾ ਦੇਣਾ ਸੀ ਕਿ ਇਹ ਕੰਮ ਖਾਲਿਸਤਾਨੀਆਂ ਦਾ ਹੈਗਾ ਜਾਂ ਇਹ ਕੰਮ ਮੁਸਲਮਾਨਾਂ ਦਾ ਹੈਗਾ। ਤੇ ਗੋਦੀ ਮੀਡੀਆ ਇਸ ਤਰ੍ਹਾਂ ਹੇਟਰਡ ਫੈਲਾਉਂਦੀ ਹੈਗੀ ਹੈ ਕੰਟਰੀ ਦੇ ਅੰਦਰ। ਨਾ ਹਿੰਦੂ ਮਾੜਾ ਵੇ, ਨਾ ਸਿੱਖ ਮਾੜਾ ਵੇ, ਨਾ ਮੁਸਲਮਾਨ ਮਾੜਾ ਵੇ, ਨਾ ਕ੍ਰਿਸਚਨ ਮਾੜਾ ਵੇ, ਸਿਰਫ ਮਾੜੇ ਹੈਗੇ ਨੇ ਇਹ ਗੋਦੀ ਮੀਡੀਆ ਵਾਲੇ। ਵਾਹਿਗੁਰੂ। ਜਦੋਂ ਕਪਿਲ ਸ਼ਰਮਾ ਦੇ ਰੈਸਟੋਰੈਂਟ ਦੇ ਉੱਪਰ ਗੋਲੀਆਂ ਚੱਲਦੀਆਂ ਨੇ ਤੇ ਗੋਦੀ ਮੀਡੀਆ ਵਾਲੇ ਖਬਰ ਛਾਪਦੇ ਨੇ ਕਿ ਇਹ ਕੰਮ ਖਾਲਿਸਤਾਨੀਆਂ ਦਾ ਹੈਗਾ ਵੇ, ਤੇ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਇਹ ਖਬਰ ਛਾਪੀ ਜਾਂਦੀ ਏ। ਉਸ ਤੋਂ ਬਾਅਦ ਬੀਜੇਪੀ IT cell ਵਾਲੇ ਤੇ ਅੰਧ ਭਗਤ ਐਕਟਿਵ ਹੋ ਕੇ ਸਿੱਖਾਂ ਨੂੰ ਤੇ ਖਾਲਿਸਤਾਨੀਆਂ ਨੂੰ ਲੈਫਟ, ਰਾਈਟ, ਸੈਂਟਰ ਟਰੋਲ ਕਰਦੇ ਹੈਗੇ ਨੇ।
ਅੱਜ ਇੱਕ ਖਬਰ ਸਾਹਮਣੇ ਆਈ ਕਿ ਏਅਰ ਇੰਡੀਆ ਦਾ ਜਿਹੜਾ ਪਲੇਨ ਅਹਿਮਦਾਬਾਦ ਦੇ ਅੰਦਰ ਕ੍ਰੈਸ਼ ਹੋਇਆ ਸੀ, ਉਹਦੀ ਪ੍ਰੀਲਿਮਿਨਰੀ ਰਿਪੋਰਟ ਸਾਹਮਣੇ ਆਈ। ਉਹ ਕਹਿੰਦੇ ਨੇ ਦੋਨੋਂ ਇੰਜਨ ਦੇ ਅੰਦਰ ਫਿਊਲ ਜਾਣਾ ਬੰਦ ਹੋ ਗਿਆ ਸੀ ਤੇ ਇੱਕ ਪਾਇਲਟ ਦੂਜੇ ਪਾਇਲਟ ਨੂੰ ਪੁੱਛ ਰਿਹਾ ਵੇ ਕਿ ਭਾਈ, why did you cut it off? ਹੁਣ ਮੰਨ ਲਓ ਇਹ ਪਾਇਲਟ ਕੋਈ ਸਿੱਖ ਹੁੰਦਾ ਜਾਂ ਕੋਈ ਮੁਸਲਮਾਨ ਹੁੰਦਾ ਤੇ ਇਹਨਾਂ ਨੇ ਤੇ ਸਾਫ਼ ਇਲਜ਼ਾਮ ਲਗਾ ਦੇਣਾ ਸੀ ਕਿ ਇਹ ਕੰਮ ਖਾਲਿਸਤਾਨੀਆਂ ਦਾ ਹੈਗਾ ਜਾਂ ਇਹ ਕੰਮ ਮੁਸਲਮਾਨਾਂ ਦਾ ਹੈਗਾ। ਤੇ ਗੋਦੀ ਮੀਡੀਆ ਇਸ ਤਰ੍ਹਾਂ ਹੇਟਰਡ ਫੈਲਾਉਂਦੀ ਹੈਗੀ ਹੈ ਕੰਟਰੀ ਦੇ ਅੰਦਰ। ਨਾ ਹਿੰਦੂ ਮਾੜਾ ਵੇ, ਨਾ ਸਿੱਖ ਮਾੜਾ ਵੇ, ਨਾ ਮੁਸਲਮਾਨ ਮਾੜਾ ਵੇ, ਨਾ ਕ੍ਰਿਸਚਨ ਮਾੜਾ ਵੇ, ਸਿਰਫ ਮਾੜੇ ਹੈਗੇ ਨੇ ਇਹ ਗੋਦੀ ਮੀਡੀਆ ਵਾਲੇ। ਵਾਹਿਗੁਰੂ।